ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ, ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨਿਊ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਟੀਮ ਗਠਿਤ ਕੀਤੀ। ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫਾਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ, ਜਿਹਦਾ ਨਾਮ ਸੀ ਜੈਪਾਲ। ਉਹਨੂੰ ਆਇਡੈਂਟੀਫਾਈ ਕਰਕੇ ਉਹ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ। ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ, ਇੱਕ ਦਾ ਨਾਮ ਹੈਗਾ ਸੁਖਰਾਜਾ ਸਿੰਘ। ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਦੇ ਵਿੱਚ ਜਿਹੜਾ ਖੋਹ ਹੋਇਆ, ਮੋਬਾਈਲ ਨੰਬਰ, ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ, ਇੱਕ ਮੋਟਰ। ਇਹ ਜੀ ਸਾਡੇ 10/9/24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ। ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਸਨੈਚ ਹੋਇਆ ਸੀ। ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਣਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ, ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ, ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨਿਊ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਟੀਮ ਗਠਿਤ ਕੀਤੀ। ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫਾਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ, ਜਿਹਦਾ ਨਾਮ ਸੀ ਜੈਪਾਲ। ਉਹਨੂੰ ਆਇਡੈਂਟੀਫਾਈ ਕਰਕੇ ਉਹ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ। ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ, ਇੱਕ ਦਾ ਨਾਮ ਹੈਗਾ ਸੁਖਰਾਜਾ ਸਿੰਘ। ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਦੇ ਵਿੱਚ ਜਿਹੜਾ ਖੋਹ ਹੋਇਆ, ਮੋਬਾਈਲ ਨੰਬਰ, ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ, ਇੱਕ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਇਹ ਜੀ ਸਾਡੇ 10/9/24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ। ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਸਨੈਚ ਹੋਇਆ ਸੀ। ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਣਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ, ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ, ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨਿਊ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਟੀਮ ਗਠਿਤ ਕੀਤੀ। ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫਾਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ, ਜਿਹਦਾ ਨਾਮ ਸੀ ਜੈਪਾਲ। ਉਹਨੂੰ ਆਇਡੈਂਟੀਫਾਈ ਕਰਕੇ ਉਹ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ। ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ, ਇੱਕ ਦਾ ਨਾਮ ਹੈਗਾ ਸੁਖਰਾਜਾ ਸਿੰਘ। ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਦੇ ਵਿੱਚ ਜਿਹੜਾ ਖੋਹ ਹੋਇਆ, ਮੋਬਾਈਲ ਨੰਬਰ, ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ, ਇੱਕ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਇਹ ਜੀ ਸਾਡੇ 10/9/24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ। ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਸਨੈਚ ਹੋਇਆ ਸੀ। ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਣਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ, ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ, ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨਿਊ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਟੀਮ ਗਠਿਤ ਕੀਤੀ। ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫਾਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ, ਜਿਹਦਾ ਨਾਮ ਸੀ ਜੈਪਾਲ।
ਉਹਨੂੰ ਆਇਡੈਂਟੀਫਾਈ ਕਰਕੇ ਉਹ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ। ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ, ਇੱਕ ਦਾ ਨਾਮ ਹੈਗਾ ਸੁਖਰਾਜਾ ਸਿੰਘ। ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਦੇ ਵਿੱਚ ਜਿਹੜਾ ਖੋਹ ਹੋਇਆ ਮੋਬਾਈਲ ਨੰਬਰ, ਮੋਬਾਈਲ ਫੋਨ, ਉਹ ਵੀ ਰਿਕਵਰ ਹੋਇਆ, ਇੱਕ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਇਹ ਜੀ ਸਾਡੇ 10/9/24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ। ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਸਨੈਚ ਹੋਇਆ ਸੀ। ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ, ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ, ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨਿਊ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਟੀਮ ਗਠਿਤ ਕੀਤੀ। ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫਾਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ, ਜਿਹਦਾ ਨਾਮ ਸੀ ਜੈਪਾਲ। ਉਹਨੂੰ ਆਇਡੈਂਟੀਫਾਈ ਕਰਕੇ ਉਹ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ। ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ, ਇੱਕ ਦਾ ਨਾਮ ਹੈਗਾ ਸੁਖਰਾਜਾ ਸਿੰਘ। ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਦੇ ਵਿੱਚ ਜਿਹੜਾ ਖੋਹ ਹੋਇਆ ਮੋਬਾਈਲ ਨੰਬਰ, ਮੋਬਾਈਲ ਫੋਨ, ਉਹ ਵੀ ਰਿਕਵਰ ਹੋਇਆ, ਇੱਕ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਇਹ ਜੀ ਸਾਡੇ 10/9/24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ। ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਸਨੈਚ ਹੋਇਆ ਸੀ। ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ, ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ, ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨਿਊ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਟੀਮ ਗਠਿਤ ਕੀਤੀ। ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫਾਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ, ਜਿਹਦਾ ਨਾਮ ਸੀ ਜੈਪਾਲ। ਉਹਨੂੰ ਆਇਡੈਂਟੀਫਾਈ ਕਰਕੇ ਉਹ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ। ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ, ਇੱਕ ਦਾ ਨਾਮ ਹੈਗਾ ਸੁਖਰਾਜਾ ਸਿੰਘ। ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਦੇ ਵਿੱਚ ਜਿਹੜਾ ਖੋਹ ਹੋਇਆ ਮੋਬਾਈਲ ਨੰਬਰ, ਮੋਬਾਈਲ ਫੋਨ, ਉਹ ਵੀ ਰਿਕਵਰ ਹੋਇਆ, ਇੱਕ ਮੋਟਰਸਾਈਕਲ ਵੀ ਰਿਕਵਰ ਹੋ ਗਿਆ।